ਸਤਿ ਸ਼੍ਰੀ ਅਕਾਲ ਜੀ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਤੁਹਾਨੂੰ ਬਾਹਾਂ ਦੇ ਜੋੜ ਪਾਣੇ ਦੱਸਣ ਲੱਗੇ ਆ ਤੇ ਗੁੰਮ ਪਾਈਪਿੰਗ ਕਿਵੇਂ ਲਾਣੀ ਆ, ਇਹ ਤੁਸੀਂ ਦੇਖਿਓ ਜੀ। ਹਾਂਜੀ, ਆਹ ਸਾਡੇ ਕੋਲ ਬਾਂਹ ਆ ਜੀ, ਆਹ ਸਾਡੇ ਕੋਲ ਜੋੜ ਆ। ਇਸ ਬਾਂਹ ਨੂੰ ਦੋ ਜੋੜ ਪੈਣੇ ਆ ਜੀ। ਹਾਂਜੀ, ਹੁਣ ਤੁਸੀਂ ਦੇਖੋ ਆਪਾਂ ਜੋੜਾਂ ਨੂੰ ਕਿੱਦਾਂ ਸਿਲਾਈ ਕਰਨਾ। ਹਾਂਜੀ, ਇਸ ਤਰ੍ਹਾਂ ਆਪਾਂ ਬਾਂਹ ਨੂੰ ਖੋਲ੍ਹ ਲਿਆ ਜੀ। ਹਾਂਜੀ, ਇੱਕ ਜੋੜ ਸਾਡਾ ਇਸ ਸਾਈਡ ਤੇ ਇਸ ਤਰੀਕੇ ਨਾਲ ਆਉਣਾ ਜੀ। ਆਹ ਦੇਖੋ, ਜੋੜ ਇੱਦਾਂ ਆਉਣਾ ਜੀ। ਹਾਂਜੀ, ਜਿਹੜੀ ਗੋਲ ਗਲਾਈ ਹੈ ਜੀ, ਆਪਾਂ ਨੀਚੇ ਨੂੰ ਰੱਖਣੀ ਹੈ, ਜਿੱਥੇ ਆਪਾਂ ਮੋਢਾ ਰੱਖਿਆ ਹੁੰਦਾ 9 ਇੰਚ। ਹਾਂਜੀ, ਇੱਕ ਜੋੜ ਸਾਡਾ ਇਸ ਸਾਈਡ ਤੇ ਆਣਾ ਜੀ। ਹਾਂਜੀ, ਆਪਾਂ ਪਹਿਲਾਂ ਮੋਢੇ ਤੋਂ ਸਿਲਾਈ ਸ਼ੁਰੂ ਕਰਨੀ ਹੈ ਜੀ, ਇਸ ਸਾਈਡ ਤੋਂ ਜੋੜ ਪਾਉਣੇ ਸ਼ੁਰੂ ਕਰਨੇ ਆ। ਹਾਂਜੀ, ਤਾਂ ਜੋ ਘੱਟਦਾ ਵੱਧਦਾ ਕੱਪੜਾ ਆ ਜੀ ਮੋਹਰੀ ਵਾਲੀ ਸਾਈਡ ਤੇ ਆ ਜਾਊਗਾ। ਹਾਂਜੀ, ਹੁਣ ਅਸੀਂ ਇੱਕ ਸਾਈਡ ਤੋਂ ਜੀ ਜੋੜ ਪਾ ਲਿਆ। ਇਹ ਆਪਾਂ ਮੋਢੇ ਤੋਂ ਸ਼ੁਰੂ ਕੀਤਾ ਸੀ, ਹੁਣ ਆਪਾਂ ਦੂਜਾ ਜੋੜ ਪਾਉਣ ਲੱਗੇ ਹਾਂ ਜੀ। ਇਹ ਆਪਾਂ ਇਸ ਤਰੀਕੇ ਨਾਲ ਰੱਖ ਕੇ ਮੋਹਰੀ ਵਾਲੀ ਸਾਈਡ ਤੋਂ ਸ਼ੁਰੂ ਕਰ ਲੈਣਾ। ਤੁਸੀਂ ਉੱਧਰੋਂ ਕਰ ਲੈਣਾ ਸ਼ੁਰੂ ਜੀ, ਇੱਕ ਇਸ ਸਾਈਡ ਤੋਂ ਇੱਦਾਂ ਪਾ ਲੈਣਾ ਜੀ। ਹਾਂਜੀ, ਆ ਦੇਖੋ, ਆਪਣੇ ਜੋੜ ਜੀ ਦੋਨਾਂ ਸਾਈਡਾਂ ਤੇ ਆਪਾਂ ਪਾ ਲਏ। ਹਾਂਜੀ, ਹੁਣ ਆਪਾਂ ਜੀ ਗੁੰਮ ਲੈਸ ਲਾਣੀ ਆ। ਤੁਸੀਂ ਲੈਸ ਨੂੰ ਇਸ ਤਰੀਕੇ ਨਾਲ ਰੱਖ ਲੈਣਾ ਜੀ, ਅੰਦਰ ਮੋਢੇ ਵਾਲੀ ਸਾਈਡ ਨੂੰ ਜੀ ਇੱਦਾਂ ਰੱਖਣਾ ਤੁਸੀਂ ਇਹਨੂੰ। ਹਾਂਜੀ, ਹੁਣ ਤੁਸੀਂ ਸਿਲਾਈ ਕਰ ਲੈਣੀ ਜੀ ਇਸ ਤਰੀਕੇ ਨਾਲ, ਲੈਸ ਦੇ ਉੱਪਰ ਸਿਲਾਈ ਲਾ ਲੈਣੀ। ਹਾਂਜੀ, ਹੁਣ ਆਪਾਂ ਲੈਸ ਲਾ ਲਈ ਜੀ। ਦੇਖੋ, ਹੁਣ ਆਪਾਂ ਇਹਨੂੰ ਫੋਲਡ ਕਿੱਦਾਂ ਕਰਨਾ। ਹਾਂਜੀ, ਹੁਣ ਦੇਖੋ, ਆਪਾਂ ਇਸ ਸਾਈਡ ਤੇ ਪੁੱਠੀ ਸਾਈਡ ਤੇ ਲਗਾ ਲਿਆ ਸੀ ਜੀ ਲੈਸ ਨੂੰ। ਹੁਣ ਆਪਾਂ ਸਿੱਧੀ ਸਾਈਡ ਨੂੰ ਇਸ ਤਰੀਕੇ ਨਾਲ ਫੋਲਡ ਕਰਨਾ ਆ। ਆਹ ਦੇਖੋ ਜੀ, ਪਹਿਲਾਂ ਆਪਾਂ ਇਸ ਤਰੀਕੇ ਨਾਲ ਕਰ ਲਿਆ, ਫਿਰ ਤੁਸੀਂ ਇਸ ਤਰੀਕੇ ਨਾਲ ਜੀ ਕਰਨਾ ਹੈ। ਹਾਂਜੀ, ਹੁਣ ਤੁਸੀਂ ਇਦਾਂ ਜੀ ਸੀਨ ਲਾ ਲੈਣੀ ਇਹਦੇ ਉੱਪਰ। ਹਾਂਜੀ, ਆਹ ਦੇਖੋ, ਆਪਾਂ ਸੀਨ ਲਾ ਲਈ ਜੀ। ਹਾਂਜੀ, ਦੋਨੇ ਬਾਹਾਂ ਤੋਂ ਜੀ ਤੁਸੀਂ ਇਸ ਤਰੀਕੇ ਨਾਲ ਤਿਆਰ ਕਰ ਲੈਣੀ ਆ ਜੋੜ ਪਾ ਕੇ। ਹਾਂਜੀ, ਆਹ ਦੇਖੋ ਜੀ, ਲੈਸ ਆਪਣੀ ਗੁੰਮ ਲੱਗ ਚੁੱਕੀ ਆ ਜੀ ਬਾਂਹ ਨੂੰ।
ਹਾਂਜੀ, ਬਾਂਹ ਦੀ ਮੋਹਰੀ ਸਾਡੇ ਕੋਲ ਹੈਗੀ ਆ ਜੀ 6 ਇੰਚ, ਮੋਢਾ ਸਾਡੇ ਕੋਲ ਹੈਗਾ ਜੀ 9 ਇੰਚ। ਹੁਣ ਤੁਸੀਂ ਬਾਂਹ ਦੀ ਮੋਹਰੀ ਤੇ ਮੋਢੇ ਦਾ ਨਿਸ਼ਾਨ ਲਾਣਾ ਜੀ। ਹਾਂਜੀ, 6 ਇੰਚ ਮੋਹਰੀ ਹੈ ਜੀ ਸਾਡੇ ਕੋਲ, ਆਪਾਂ ਇੱਥੇ 6 ਇੰਚ ਮੋਹਰੀ ਤੇ ਨਿਸ਼ਾਨ ਲਾ ਲੈਣਾ। ਹਾਂਜੀ, 9 ਇੰਚ ਇੱਥੋਂ 3 ਇੰਚ ਤੇ ਰੱਖ ਕੇ ਜੀ। ਹਾਂਜੀ, ਤੁਸੀਂ 9 ਇੰਚ ਮੋਢਾ ਰੱਖ ਲੈਣਾ ਜੀ। ਹਾਂਜੀ, ਹੁਣ ਆਪਾਂ ਇੱਥੋਂ ਸਿੱਧਾ ਨਿਸ਼ਾਨ ਲਾ ਲੈਣਾ ਜੀ ਮੋਹਰੀ ਤੋਂ ਮੋਢੇ ਤੱਕ। ਮੋਢਾ ਘੱਟ ਆ, ਫਿਰ ਤੁਸੀਂ ਇੱਥੋਂ ਸੀਣ ਲਾਉਂਦਿਆਂ ਨੇ ਜੀ ਗਲਾਈ ਕਰ ਦੇਣੀ ਇਸ ਤਰੀਕੇ ਨਾਲ ਜੀ। ਹਾਂਜੀ, ਫਿਰ ਤੁਸੀਂ ਇੱਥੋਂ ਗਲਾਈ ਕਰਕੇ ਇਹਦੇ ਉੱਪਰ ਸੀਣ ਲਾਣੀ ਹੈ ਜੀ। ਹਾਂਜੀ, ਹੁਣ ਤੁਸੀਂ ਇਸ ਤਰੀਕੇ ਨਾਲ ਸੀਣ ਲਾ ਲੈਣੀ। ਹਾਂਜੀ, ਸਾਡੇ ਕੋਲ ਜੀ ਦੋਨੇ ਬਾਹਾਂ ਜੋੜ ਪਾ ਕੇ ਆਪਾਂ ਗੁੰਮ ਲੈਸ ਲਾ ਕੇ ਇਹਨਾਂ ਨੂੰ ਤਿਆਰ ਕਰ ਲਿਆ ਜੀ।